Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਪਿੰਡ ਜਾਗੋਵਾਲ, ਜਿੱਥੇ ਜਿਹੜੀ ਆ ਜੀ ਸਰਬਸੰਮਤੀ ਚੁਣੀ ਗਈ ਆ। ਤੇ ਆਓ ਦੇਖੋ ਲਾਈਵ ਜਿਹੜੇ ਸਰਪੰਚ ਦੇ ਨਾਲ ਜਿਹੜੇ ਮੈਂਬਰ ਬਣੇ ਨੇ। ਤੇ ਦੇਖੋ, ਖੁਸ਼ੀ ਵਾਲੀ ਗੱਲ ਆ ਕਿ ਜਾਗੋਵਾਲ ਕਦੀ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇੱਥੇ ਸਰਬਸੰਮਤੀ ਹੋਏਗੀ। ਇਹ ਇੱਕ ਰਿਕਾਰਡ ਜਾਗੋਵਾਲ 'ਚ ਬਣ ਚੁੱਕਾ ਕਿ ਇੱਕ ਸਰਬਸੰਮਤੀ ਦੇ ਨਾਲ ਜਿਹੜੀ ਆ ਉਹ ਪੰਚਾਇਤ ਜਿਹੜੀ ਜਾਗੋਵਾਲ 'ਚ ਬਣੀ ਆ। ਦੇਖੋ ਲਾਈਵ। ਸਰਪੰਚ ਦਾ ਸਵਾਗਤ ਕਰਦੇ ਹੋਏ ਪਿੰਡ ਦੇ ਨਿਵਾਸੀ ਔਰ ਪਾਦਰੀ ਸਾਹਿਬ। ਅ, ਦੇਖੋ, ਖੁਸ਼ੀ ਵਾਲੀ ਗੱਲ ਆ। ਸੋ ਅਸੀਂ ਹੁਣ ਗੱਲ ਕਰਾਂਗੇ ਇਹ ਚੇਅਰਮੈਨ ਸਾਹਿਬ ਮੋਹਨ ਸਿੰਘ ਜੀ ਨਾਲ ਕਿ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਿੰਡ 'ਚ ਸਰਬਸੰਮਤੀ ਹੋਈ ਆ?
ਬਹੁਤ ਬਹੁਤ ਧੰਨਵਾਦ ਸਾਧ ਸੰਗਤ ਦਾ, ਮੇਰੇ ਪਿੰਡ ਦੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਕਿ ਸੱਤਰ ਸਾਲ ਹੋ ਗਿਆ ਸਾਡੇ ਪਿੰਡ ਵਿੱਚ ਇਲੈਕਸ਼ਨ ਹੁੰਦਿਆਂ ਅਤੇ ਸਰਪੰਚ ਬਣਦਿਆਂ, ਅਤੇ ਪਿੰਡ ਦਾ ਬੜਾ ਨੁਕਸਾਨ ਹੋਇਆ। ਐਤਕਾਂ ਆਪਾਂ ਸ਼ੁਰੂ ਤੋਂ ਹੀ ਇਹ ਮਨ 'ਚ ਬਣਾਇਆ ਸੀਗਾ ਕਿ ਪਿੰਡ ਜਾਗੋਵਾਲ ਬੇਟ ਕੀ ਹੋਰਨਾਂ ਪਿੰਡਾਂ ਵਿੱਚ ਵੀ ਆਪਾਂ ਸਰਬਸੰਮਤੀਆਂ ਕਰਾਵਾਂਗੇ। ਇਸ ਕਰਕੇ ਕੱਲ੍ਹ ਆ ਸਪੀਕਰ 'ਚ ਆਵਾਜ਼ ਦਿੱਤੀ, ਸਾਰੇ ਭਰਾਵਾਂ ਨੇ ਪ੍ਰਵਾਨ ਕੀਤਾ, ਇਕੱਠੇ ਹੋਏ ਹਾਂ ਗੁਰਦੁਆਰਾ ਸਾਹਿਬ 'ਚ ਅਤੇ ਇਹ ਜਿਹੜੀ ਆ ਪੰਚਾਇਤ ਨਵੀਂ ਚੁਣੀ ਗਈ ਆ। ਇਹ ਪੰਚਾਇਤ ਚੰਗੇ ਕੰਮ ਕਰੇਗੀ ਅਤੇ ਪਿੰਡ ਦੀ ਡਿਵੈਲਪਮੈਂਟ ਹੋਏਗੀ ਅਤੇ ਇਲਾਕੇ ਨੂੰ ਵੀ ਇਸ ਗੱਲ ਦਾ ਮਾਣ ਹੋਏਗਾ ਕਿ ਜਾਗੋਵਾਲ ਬੇਟ ਵਿੱਚ ਨਵੀਂ ਪੰਚਾਇਤ ਬਣ ਕੇ ਵਧੀਆ ਕੰਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਰਿਕਾਰਡ ਆ ਕਿ ਕਦੀ ਵੀ ਜਿਹੜੀ ਆ ਇਸ ਜਾਗੋਵਾਲ ਬੇਟ 'ਚ ਸਰਬਸੰਮਤੀ ਨਹੀਂ ਸੀ ਹੋਈ ਤੇ ਅੱਜ ਇੱਕ ਇੱਕ ਨਵਾਂ ਰਿਕਾਰਡ ਬਣਿਆ। ਤੇ ਅਸੀਂ ਗੱਲ ਕਰਾਂਗੇ ਇਹ ਸਰਦਾਰ ਬਲਵਿੰਦਰ ਸਿੰਘ ਜੀ ਨਾਲ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਨੇ ਹਾਂ। ਅੱਜ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਨਾ ਅਕਾਲੀ ਦਲ, ਨਾ ਕਾਂਗਰਸ, ਨਾ ਆਮ ਪਾਰਟੀ, ਨਾ ਬੀਜੇਪੀ ਪਾਰਟੀ, ਅਸੀਂ ਇੱਕ ਸੰਗਤ ਦੇ ਰੂਪ ਵਿੱਚ ਫੈਸਲਾ ਲਿਆ, ਜਿਹਨੂੰ ਬੱਚੇ ਤੋਂ ਲੈ ਕੇ ਬਿਰਧ ਤੱਕ ਸਾਰਿਆਂ ਨੇ ਪ੍ਰਵਾਨ ਕੀਤਾ।
ਅਸੀਂ ਪਿੰਡ ਦੀ ਭਲਾਈ ਲਈ ਅਤੇ ਪਿੰਡ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਜਿਹੜਾ ਕਾਰਜ ਸੰਪੂਰਨ ਕੀਤਾ, ਸੰਗਤ ਨੇ ਸਹਿਯੋਗ ਦਿੱਤਾ। ਅੱਜ ਅਸੀਂ ਵਾਰਸ ਮਸੀਹ ਨਾਲ ਉਹਦੀ ਟੀਮ ਜਿਹੜੀ ਨਵੀਂ ਜਿਹੜੀ ਤਿਆਰ ਕੀਤੀ ਹੈ, ਪਰਮਾਤਮਾ ਇਹਨਾਂ ਦੇ ਸਿਰ 'ਤੇ ਕਿਰਪਾ ਦਾ ਹੱਥ ਰੱਖੇ, ਇਹਨਾਂ ਨੂੰ ਚੜ੍ਹਦੀ ਕਲਾ ਦੇਵੇ, ਨਗਰ ਦਾ ਭਲਾ ਹੋਵੇ। ਇਸੇ ਤਰ੍ਹਾਂ ਹਰ ਨਗਰ ਵਿੱਚ ਹੋਣਾ ਚਾਹੀਦਾ ਕਿ ਪਿੰਡਾਂ ਵਿੱਚੋਂ ਲੜਾਈ ਝਗੜੇ ਮੁਕਾ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਫੈਸਲੇ ਲੈਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜਾ ਸੋਹਣਾ ਆਖਿਆ। ਤੇ ਹੁਣ ਅਸੀਂ ਗੱਲ ਕਰਾਂਗੇ ਅ, ਸਰਪੰਚ ਵਾਰਸ ਮਸੀਹ ਨਾਲ। ਹਾਂਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਵਧਾਈਆਂ ਤੇ ਇਸ ਪੈਂਚੀ ਸਰਪੰਚੀ ਚੁਣਨ ਤੇ ਅਸੀਂ ਸਾਰੇ ਨਗਰ ਵਾਸੀ ਵੱਲੋਂ ਸਾਰੇ ਤੁਹਾਨੂੰ ਵਧਾਈ ਦਿੰਦੇ ਹਾਂ। ਪਰ ਇਹ ਨਾਲ ਇਹ ਵੀ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਪੰਚ ਬਣਨ ਤੋਂ ਬਾਅਦ ਤੁਹਾਡਾ ਮੇਨ ਮਕਸਦ ਜਿਹੜਾ ਪਿੰਡ ਦੇ ਵਿਕਾਸ ਕਰਨਾ ਵਾ, ਤੇ ਹੋਰ ਕੀ ਤੁਸੀਂ ਇਸ ਬਾਰੇ ਕਹਿਣਾ ਚਾਹੋਗੇ?
ਜਿੰਨੇ ਵੀ ਭੈਣ ਭਰਾਵਾਂ ਦੇ ਵ- ਸਾਰੇ ਵਾਸਤੇ ਮੈਂ ਉਹਨਾਂ ਕੋਲ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਤੇ ਸ਼ੁਕਰੀਆ ਅਦਾ ਕਰਨਾ, ਜਿਨ੍ਹਾਂ ਬਹੁਤ ਕਿਰਪਾ ਕੀਤੀ, ਇਕੱਠ ਕੀਤਾ। ਇਕੱਠ ਕਰਕੇ ਇਹ ਸੰਗਤ ਦੇ ਵਿੱਚ ਸਾਰਿਆਂ ਨੇ ਇਹਨਾਂ ਨੇ ਮੈਨੂੰ ਪ੍ਰਭੂ ਦੇ ਵਾਸਤੇ ਇਹ ਵਰਦਾਨ ਮਿਲਿਆ ਪਰਮੇਸ਼ਰ, ਮੈਂ ਇਹਨਾਂ ਦੀ ਸੇਵਾ ਕਰ ਸਕਾਂ ਪ੍ਰਭੂ, ਇਹਨਾਂ ਦੀ ਸੇਵਾ ਦੇ ਵਿੱਚ ਲੱਗਾ ਰਹਾਂ। ਕੋਈ ਪਾਰਟੀ ਨਹੀਂ ਮੇਰੇ ਵਾਸਤੇ, ਮੇਰੇ ਵਾਸਤੇ ਸਾਰੇ ਬਰਾਬਰ, ਸਾਰੀਆਂ ਪਾਰਟੀਆਂ ਛੱਡ ਕੇ ਇਹਨਾਂ ਬ- ਇਸ ਪਿੰਡ ਦਾ ਕੰਮ ਕਰਾਂਗਾ, ਸਹੀ ਸਲਾਮਤ ਕੰਮ ਕਰਾਂਗਾ, ਕੋਈ ਪਾਰਟੀ ਨਹੀਂ ਰੱਖਾਂ, ਕਿਸੇ ਨਾਲ ਈਰਖਾ ਨਾ ਕਰਾਂਗਾ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਤੇ ਸ਼ੁਕਰਗੁਜ਼ਾਰ।
ਇਹ ਸਨ ਸਰਪੰਚ ਵਾਰਸ ਮਸੀਹ ਜੀ, ਜਿਨ੍ਹਾਂ ਨੇ ਆਪਣੇ ਆਉਣ ਵਾਲੇ ਸਮੇਂ ਬਾਰੇ ਦੱਸਿਆ ਕਿ ਕੀ ਕਰਨਾ, ਤੇ ਇਹ ਨੇ ਬਾਕੀ ਪੂਰੀ ਟੀਮ ਜਿਹੜੀ ਇਹਨਾਂ ਦੇ ਨਾਲ ਨੇ। ਸੋ ਸਾਰਿਆਂ ਨੂੰ ਫਿਰ ਦੁਬਾਰਾ ਜਿਹੜੇ ਪੂਰੇ ਜਾਗੋਵਾਲ ਬੇਟ ਦੇ ਨੇ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਸ ਸਰਬਸੰਮਤੀ ਨਾਲ ਇਸ ਪੰਚਾਇਤ ਨੂੰ ਚੁਣਿਆ। ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ। ਅੱਗੇ ਲਈ ਆ।